ਸਵੇਰੇ ਘਰ ਸੀ, 7:30 ਵਜੇ ਫੋਨ ਆਇਆ, 8 ਵਜੇ ਦੇ ਕਰੀਬ ਉਰੇ ਪੰਜਾਬ ਦੇ ਵਿੱਚ ਸਾਡੇ ਘਰ ਵਿਆਹ ਕਰਕੇ ਉਹਨੂੰ ਅਟੈਕ ਹੋ ਗਿਆ, ਪਰ ਸਾਨੂੰ ਯਕੀਨ ਨਹੀਂ ਹੋਇਆ ਹੈਗਾ। ਬਹੁਤ ਬੁਰਾ ਹਾਲ ਹੈ ਸਾਡੇ ਘਰ ਦਾ। ਗਿਆ ਸੀ ਜੀ ਫਿਲੀਪੀਨਸ।
ਹਾਂ, ਫਿਰ ਇਸ ਕਿੰਨਾ ਕੁ ਪੈਸਾ ਖਰਚ ਕਰਾ?
ਤਕਰੀਬਨ 7-8 ਲੱਖ ਰੁਪਏ ਲੱਗਿਆ ਸੀ ਜੀ ਭੇਜਣ 'ਤੇ ਜੀ। ਜਲਦੀ ਤੋਂ ਜਲਦੀ ਸਾਡੀ ਜਿਹੜੀ ਹੈ ਉਰੇ ਡੈੱਡ ਬੋਡੀ ਉਰੇ ਆਵੇ ਤਾਂ ਕਿ ਅਸੀਂ ਹਿੰਦੂ ਰੀਤੀ ਰਿਵਾਜ ਦੇ ਅਨੁਸਾਰ ਅਸੀਂ ਸੰਸਕਾਰ ਕਰ ਸਕੀਏ।
ਵਿਦੇਸ਼ ਗਿਆ ਸੀ।
ਮਨੀਸ਼ ਸਿੰਗਲਾ ਨਾਮ ਸੀ ਜੀ, ਫਿਲੀਪੀਨਸ ਗਿਆ ਸੀ ਇੱਕ ਮਹੀਨਾ ਪਹਿਲਾਂ ਅਤੇ ਅੱਜ ਸਵੇਰੇ ਤਕਰੀਬਨ 7 ਕੁ ਵਜੇ ਸਾਨੂੰ ਉਰੇ ਪਤਾ ਲੱਗਿਆ ਵੀ ਉਹਨਾਂ ਨੂੰ ਅਟੈਕ ਹੋ ਗਿਆ।
ਕਿੰਨੀ ਏਜ ਹੈ ਇਸਕੀ?
ਏਜ 35 ਸਾਲ ਦੀ ਏਜ ਹੈ ਸਾਰੀ ਜੀ।
ਮੈਰਿਜ ਹੋਈ? ਅਨਮੈਰਿਡ ਹੈ?
ਮੈਰਿਜ ਹੋਈ ਹੋਈ ਹੈ, ਇੱਕ ਛੋਟੀ ਬੱਚੀ ਹੈ ਜੀ।
ਅੱਛਾ,
ਹਾਂਜੀ।
ਤੇ ਇਹਦੇ ਫਾਦਰ ਸਾਹਿਬ ਥੇ?
ਨਾ, ਫਾਦਰ ਐਕਸਪਾਇਰ ਹੋਏ ਨੇ ਪਹਿਲਾਂ।
ਤੁਹਾਡੇ ਬ੍ਰਦਰ ਦੇ?
ਹਾਂਜੀ।
ਤੇ ਕੈਨੇਡਾ ਕਿੰਨਾ ਖਰਚਾ ਲਾਇਆ ਹੋਣਾ ਤੁਸੀਂ ਭੇਜਿਆ ਹੋਵੇ?
ਫਿਲੀਪੀਨਸ ਗਿਆ ਸੀ ਜੀ, ਫਿਲੀਪੀਨਸ।
ਹਾਂ, ਫਿਰ ਇਸ ਕਿੰਨਾ ਕੁ ਪੈਸਾ ਖਰਚ ਕਰਿਆ?
ਤਕਰੀਬਨ 7-8 ਲੱਖ ਰੁਪਏ ਲੱਗਿਆ ਸੀ ਜੀ ਭੇਜਣ 'ਤੇ ਜੀ।
ਤੇ ਕਿੰਨੇ ਵਜੇ ਇਨਫੋਰਮੇਸ਼ਨ ਮਿਲੀ ਤੁਹਾਨੂੰ? ਕੀ ਮੰਨ ਲਓ ਕਾਰਨ ਬਣਿਆ, ਕੰਮ ਤੇ ਗਿਆ ਸੀ ਜਾਂ ਘਰ ਸੀ ਕੀ?
ਸਵੇਰੇ ਘਰ ਸੀ, 7:30 ਵਜੇ ਫੋਨ ਆਇਆ, 8 ਵਜੇ ਦੇ ਕਰੀਬ ਉਰੇ ਪੰਜਾਬ ਦੇ ਵਿੱਚ ਸਾਡੇ ਘਰ ਵਿਆਹ ਕਰਕੇ ਉਹਨੂੰ ਅਟੈਕ ਹੋ ਗਿਆ, ਪਰ ਸਾਨੂੰ ਯਕੀਨ ਨਹੀਂ ਹੋਇਆ ਹੈਗਾ। ਬਹੁਤ ਬੁਰਾ ਹਾਲ ਹੈ ਸਾਡੇ ਘਰ ਦਾ।
ਤੇ ਹੋਰ ਕੋਈ ਬ੍ਰਦਰ ਸਿਸਟਰ ਹੋਰ ਵੀ ਹੈ ਇਹਨਾਂ ਦੇ ਕੋਈ?
ਉਹਦੀ ਸਿਸਟਰ ਹੈ, ਮੈਰਿਡ ਹੈ, ਬਸ ਇਕੱਲੇ ਹੀ ਬੱਚਾ ਸੀ, ਸਿਸਟਰ ਸੀ, ਉਹ ਮੈਰਿਡ ਹੈ।
ਬੱਚਾ ਉਹ ਤਾਂ ਛੋਟਾ ਬੱਚੇ ਕਰਨੇ ਸਾਲ ਦੀ।
ਏਜ ਕਿੰਨੀ ਹੋਣੀ ਜੀ?
35 ਸਾਲ ਦੀ।
ਤੇ ਸਰਕਾਰ ਤੇ ਕਿਸ ਤਰ੍ਹਾਂ ਦੀ ਹੈਲਪ ਤੁਸੀਂ ਕਹਿੰਦੇ ਹੋ ਜਲਦੀ ਬੋਡੀ?
ਜਲਦੀ ਤੋਂ ਜਲਦੀ ਸਾਡੀ ਜਿਹੜੀ ਹੈ ਉਰੇ ਡੈੱਡ ਬੋਡੀ ਉਰੇ ਆਵੇ ਤਾਂ ਕਿ ਅਸੀਂ ਹਿੰਦੂ ਰੀਤੀ ਰਿਵਾਜ ਦੇ ਅਨੁਸਾਰ ਅਸੀਂ ਸੰਸਕਾਰ ਕਰ ਸਕੀਏ। ਸਾਡੀ ਦਿਲ ਨੂੰ ਥੋੜ੍ਹੀ ਜਿਹੀ ਠੰਡ ਪਵੇ। ਸਾਡੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ।
ਸਵੇਰੇ ਮਾੜਾ ਦਰਦ ਉੱਠਿਆ ਛਾਤੀ 'ਚ ਜੀ, ਨਾਲ ਦੀ ਨਾਲ ਬਸ।
ਤੁਹਾਡੇ ਕੀ ਲੱਗਦੇ ਸੀ?
ਮੇਰਾ ਭਰਾ
ਇਹ ਭਰਾ
ਤੁਹਾਡੇ ਬ੍ਰਦਰ ਸੀ।
ਹੈ ਮੇਰਾ।
ਸੀ।
ਹਾਂਜੀ।
ਤੁਹਾਡੇ ਨਾਲ ਵੀ ਗੱਲ ਹੋਈ ਹੋਣੀ?
ਹਾਂਜੀ, ਰਾਤੀ ਰੋਜ਼ ਹੀ ਗੱਲ ਹੁੰਦੀ, ਕੋਈ ਕੋਈ ਦਿਨ ਐਸਾ ਨਹੀਂ ਜਿਹਦੇ ਦਿਨ ਗੱਲ ਨਾ ਹੁੰਦੀ ਹੋਵੇ ਉਹਦੇ ਨਾਲ।
ਉਹਨੂੰ ਚੈਨ ਨਹੀਂ ਆਉਂਦੀ ਜੇ ਗੱਲ ਨਾ ਕਰਦਾ।
ਕਿੰਨਾ ਟਾਈਮ ਹੋ ਗਿਆ ਇਹਨੂੰ ਬ੍ਰਦਰ ਨੂੰ ਤੁਹਾਡੇ?
ਹਾਲੇ 2 ਮਹੀਨੇ ਹੋਣਗੇ ਜੀ ਗਏ ਨੂੰ। ਹਾਲੇ 17 ਤਰੀਕ ਨੂੰ 2 ਮਹੀਨੇ ਪੂਰੇ ਹੋਣਗੇ ਉਹਨੂੰ ਗਏ ਨੂੰ ਜੀ।
ਹਾਏ।
ਕੰਮ ਕੁਮ ਲੱਗਿਆ ਸੀ ਉੱਥੇ ਕੋਈ?
ਹਾਂਜੀ, ਕੰਮ ਤਾਂ ਲੱਗ ਗਿਆ ਸੀ, ਜਦੋਂ ਨਵਾਂ ਕੰਮ ਕੀਤਾ ਸੀ, ਚੱਲਦਾ ਚੱਲਦਾ ਹੀ ਆ ਜੀ।
ਹਾਂਜੀ ਹਾਂ, ਕੰਮ ਤਾਂ ਕਰਦਾ ਸੀ। ਕੰਮ ਚੱਲ ਰਿਹਾ ਸੀ ਬਹੁਤ ਵਧੀਆ ਜੀ, ਸਭ ਕੁਛ ਠੀਕ ਠਾਕ ਸੀਗਾ ਜੀ, ਬਸ ਜੀ ਹਾਂ।
ਹਾਏ।
ਅੱਜ ਸਵੇਰੇ ਪਤਾ ਲੱਗਿਆ ਤੁਹਾਨੂੰ ਫਿਰ?
ਸਵੇਰੇ ਅਟੈਕ ਹੋਇਆ ਜੀ, 20 ਮਿੰਟ 'ਚ ਹੀ ਪੂਰਾ ਹੋ ਗਿਆ।
ਹਾਏ ਵੇ ਬਾਪ ਜੀ।
ਬੇਟੇ ਨਾਲ ਕਿੰਨੇ ਵਜੇ ਕਦੋਂ ਹੋਈ, ਕਿਆ ਕਿਹਾ ਉਸਨੇ,
ਰਾਤ ਹੋਈ।
ਰਾਤ ਸਾਡੇ ਘਰ ਦਾ ਗੱਲ ਹੋਈ ਆ ਜੀ।
ਕਿਆ ਕਹਿ ਰਿਹਾ ਸੀ ਆਪ ਨੂੰ?
ਠੀਕ, ਚੰਗਾ ਭਲਾ ਸੀ ਜੀ, ਸਾਰਾ ਕੁਛ ਠੀਕ ਸੀ।
ਚੰਗਾ ਭਲਾ ਹੱਸਿਆ ਖੇਡਿਆ ਜੀ, ਗੱਲਾਂ ਕਰ ਰਿਹਾ ਸੀ ਜੀ ਸਾਰਾ ਕੁਛ।
ਸਵੇਰੇ ਮਾੜਾ ਜਿਹਾ ਦਰਦ ਉੱਠਿਆ ਛਾਤੀ 'ਚ ਜੀ, ਨਾਲ ਦੀ ਨਾਲ ਬਸ।
ਹਾਂ,
ਤੁਹਾਡੇ ਕੀ ਲੱਗਦੇ ਸੀ?
ਮੇਰਾ ਭਰਾ
ਇਹਦੇ ਭਰਾ ਸੀ
ਤੁਹਾਡੇ ਬ੍ਰਦਰ ਸੀ।
ਹੈ ਮੇਰਾ।
ਜੀ।
ਹਾਂਜੀ।
ਤੁਹਾਡੇ ਨਾਲ ਵੀ ਗੱਲ ਹੋਈ ਹੋਣੀ?
ਹਾਂਜੀ, ਰਾਤੀ ਰੋਜ਼ ਹੀ ਗੱਲ ਹੁੰਦੀ, ਕੋਈ ਕੋਈ ਦਿਨ ਐਸਾ ਨਹੀਂ ਜਿਹੜੇ ਦਿਨ ਗੱਲ ਨਾ ਹੁੰਦੀ ਹੋਵੇ ਉਹਦੇ ਨਾਲ।
ਉਹਨੂੰ ਚੈਨ ਨਹੀਂ ਆਉਂਦੀ ਜੇ ਗੱਲ ਨਾ ਕਰਦਾ।
ਕਿੰਨਾ ਟਾਈਮ ਹੋ ਗਏ ਨੇ ਬ੍ਰਦਰ ਨੂੰ ਤੁਹਾਡੇ?
ਹਾਲੇ 2 ਮਹੀਨੇ ਹੋਣਗੇ ਜੀ ਗਏ ਨੂੰ। ਹਾਲੇ 17 ਤਰੀਕ ਨੂੰ 2 ਮਹੀਨੇ ਪੂਰੇ ਹੋਣਗੇ ਉਹਨੂੰ ਗਏ ਨੂੰ ਜੀ।
ਹਾਏ।
ਕੰਮ ਕੁਮ ਲੱਗਿਆ ਸੀ ਉੱਥੇ ਕੋਈ?
ਹਾਂਜੀ, ਕੰਮ ਤਾਂ ਲੱਗ ਗਿਆ ਸੀ, ਹਜੇ ਨਵਾਂ ਕੰਮ ਕੀਤਾ ਸੀ, ਚੱਲਦਾ ਚੱਲਦਾ ਹੀ ਆ ਜੀ।
ਹਾਂਜੀ ਹਾਂ, ਕੰਮ ਤਾਂ ਕਰਦਾ ਸੀ। ਕੰਮ ਚੱਲ ਰਿਹਾ ਸੀ ਬਹੁਤ ਵਧੀਆ ਜੀ, ਸਭ ਕੁਛ ਠੀਕ ਠਾਕ ਸੀਗਾ ਜੀ, ਬਸ ਜੀ।
ਹਾਏ ਹਾਏ
ਹਾਂ।
ਅੱਜ ਸਵੇਰੇ ਪਤਾ ਲੱਗਿਆ ਤੁਹਾਨੂੰ ਫਿਰ?
ਸਵੇਰੇ ਅਟੈਕ ਹੋਇਆ ਜੀ, 20 ਮਿੰਟ 'ਚ ਹੀ ਪੂਰਾ ਹੋ ਗਿਆ।
ਹਾਏ ਬੇਬਾਪ ਦੀ।
ਇਹ ਜਿਹੜੀ ਘਟਨਾ ਹੋ ਰਹੀਆਂ ਜੀ, ਬਹੁਤ ਮੰਦਭਾਗੀ ਘਟਨਾ ਹੋ ਰਹੀਆਂ ਨੇ। ਇਹ ਸਮਝ ਨਹੀਂ ਆ ਰਿਹਾ ਵੀ ਬਾਹਰਲੇ ਦੇਸ਼ 'ਚ ਜਾ ਕੇ ਹਾਰਟ ਅਟੈਕ ਕਿਉਂ ਹੋ ਰਹੇ ਨੇ। ਜਦ ਕੋਈ ਇਹ ਫਿਲੀਪੀਨਸ ਦੇ ਵਿੱਚ ਕੋਈ ਇਹੋ ਜਿਹੀ ਠੰਡ ਵੀ ਨਹੀਂ ਇੰਨੀ ਜ਼ਿਆਦਾ ਸੀਗੀ। ਸਵੇਰੇ ਬੈਠਾ ਜਿਹੜਾ ਬੱਚੇ ਨਾਲ ਮੇਰੀ ਗੱਲ ਹੋਈ ਹੈ, ਸਾਹਮਣੇ ਬੈਠੇ ਨੇ ਇੱਕ ਦੂਜੇ ਦੇ ਬੈੱਡ 'ਤੇ। ਉਹ ਕਹਿੰਦਾ ਮੇਰੇ ਮਾੜਾ ਜਿਹਾ ਦਰਦ ਹੋ ਰਿਹਾ। ਉਹ ਦਰਦ ਹੋਇਆ, ਉਹ ਮਾੜਾ ਜਿਹਾ ਪੈ ਗਿਆ। ਉਹ ਦੂਜਾ ਮੁੰਡਾ ਆਇਆ, ਕਹਿੰਦਾ ਇਹਦੇ ਮੂੰਹ ਚੋਂ ਮਾੜੀ ਜਿਹੀ ਝੱਗ ਜਿਹੀ ਆ ਰਹੀ, ਕੀ ਗੱਲ, ਕੀ ਦੇਖਿਆ? ਜਦ ਦੇਖਿਆ, ਹਾਲਾਂਕਿ ਕਹਿੰਦਾ ਹੈ ਨਹੀਂ। ਉਹ ਕਹਿੰਦਾ ਸਾਨੂੰ ਅਚਰਜ ਹੋਇਆ ਵੀ ਐਵੇਂ ਵੀ ਮੌਤ ਹੁੰਦੀ ਹੈ। 15 ਮਿੰਟ ਲੱਗੇ ਨਹੀਂ, 15 ਮਿੰਟ ਬੈਠੇ ਗੱਲ ਕਰ ਰਹੇ ਹਾਂ। ਰਾਤ 11-12 ਵਜੇ ਤੱਕ ਆਪਣੇ ਆਪਣੀ ਮਾਂ ਨਾਲ ਗੱਲ ਕੀਤੀ ਹੈ। ਅਤੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਛੋਟੀ ਜਿਹੀ ਉਹਦੀ ਬੱਚੀ ਹੈ, ਉਹਦੇ ਪਹਿਲਾਂ ਪਿਤਾ ਜੀ ਨਹੀਂ ਹੈ।
ਕੀ ਅਪੀਲ ਕਰਦੇ ਹੋ ਸਰਕਾਰ ਜਲਦੀ ਬੋਡੀ ਆਵੇ?
ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਵੀ ਸਾਡੇ ਬੱਚੇ ਇਹੋ ਜਿਹਾ ਹੋਵੇ, ਸਾਡੇ ਬੱਚੇ ਸਾਨੂੰ ਬਾਹਰ ਭੇਜਣੇ ਨਾ ਪੈਣ। ਸਾਡੇ ਮਜਬੂਰੀ 'ਚ ਜਾਂ ਇੱਥੇ ਕੰਮਕਾਰ ਰੋਜ਼ਗਾਰ ਵਧੀਆ ਨਹੀਂ ਹੁੰਦਾ, ਇਸ ਕਰਕੇ ਰੋਜ਼ਗਾਰ ਦੀ ਤਲਾਸ਼ 'ਚ ਉਹ ਬਾਹਰ ਜਾਂਦੇ ਨੇ। ਬਾਹਰ ਜਾ ਕੇ ਇਹੋ ਜਿਹੇ ਹਾਦਸੇ ਹੁੰਦੇ ਨੇ ਤਾਂ ਪਰਿਵਾਰ ਦੇ ਪਰਿਵਾਰ ਖਤਮ ਹੋ ਜਾਂਦੇ ਨੇ। ਆਹ ਪਰਿਵਾਰ ਹੁਣ ਬਿਲਕੁਲ, ਇਸ ਪਰਿਵਾਰ 'ਤੇ ਕੋਈ ਆਰਥਿਕ ਦਾ ਸਹਾਰਾ ਨਹੀਂ ਰਿਹਾ। ਅੱਜ ਉਹ ਮੁੰਡਾ ਇਕੱਲਾ ਹੀ ਕਮਾਉਣ ਵਾਲਾ ਸੀ, ਉਹਦੀ ਮਾਂ, ਉਹਦੇ ਬੱਚਾ, ਉਹਦੀ ਨੂੰਹ, ਉਹਦੀ ਵਾਈਫ, ਛੋਟਾ ਤਿੰਨੇ ਪਰਿਵਾਰ ਰਹਿ ਗਿਆ। ਬਹੁਤ ਬੁਰਾ ਹਾਲ ਹੈ। ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਉਹਦੀ ਹੋਰ ਨਹੀਂ ਮਦਦ ਕਰ ਸਕਦੇ ਤਾਂ ਉਹਦੀ ਡੈੱਡ ਬੋਡੀ ਲਿਆਉਣ 'ਚ ਸਾਡੀ ਮਦਦ ਕਰਨ, ਜਲਦੀ ਤੋਂ ਜਲਦੀ ਉਹਦੀ ਡੈੱਡ ਬੋਡੀ ਆ ਜੇ, ਆਪਾਂ ਹਿੰਦੂ ਰੀਤੀ ਰਿਵਾਜ ਦੇ ਹਿਸਾਬ ਨਾਲ ਉਹਦਾ ਸੰਸਕਾਰ ਕਰ ਸਕੀਏ।